ਫਗਵਾੜਾ ਦੇ ਸੁਖਚੈਨ ਨਗਰ ਦੀ ਇੱਕ ਮਹਿਲਾ ਅਤੇ ਉਸ ਦੇ ਪਤੀ ਨੇ ਸਾਬਕਾ ਕੌਂਸਲਰ ਕੁਲਵਿੰਦਰ ਸਿੰਘ ਕਿੰਦਾ ਅਤੇ ਉਸ ਦੇ ਬੇਟੇ ਉੱਪਰ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਗੱਲਬਾਤ ਕਰਦੇ ਪੀੜਤ ਮਹਿਲਾ ਮਨਦੀਸ਼ ਕੌਰ ਪਤਨੀ ਜੁਗਰਾਜ ਸਿੰਘ ਨੇ ਦੱਸਿਆ ਕਿ ਜਦੋਂ ਉਹ ਦਵਾਈ ਲੈ ਕੇ ਵਾਪਸ ਘਰ ਆਏ ਤਾਂ ਦੇਖਿਆ ਕਿ ਬਿਜਲੀ ਦੀਆਂ ਤਾਰਾਂ ਟੁੱਟੀਆਂ ਹੋਈਆਂ ਸਨ ਤੇ ਬਿਜਲੀ ਮੁਲਾਜ਼ਮ ਜਦੋਂ ਤਾਰਾਂ ਠੀਕ ਕਰ ਰਹੇ ਸਨ ਤਾਂ ਇਸ ਦੌਰਾਨ ਸਾਬਕਾ ਕੌਂਸਲਰ ਕੁਲਵਿੰਦਰ ਕਿੰਦਾ ਸਮੇਤ ਤਿੰਨ ਵਿਅਕਤੀਆਂ ਨੇ ਉਸ ਨਾਲ ਗਾਲੀ ਗਲੋਚ ਕਰਨੀ ਅਤੇ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਸੰਬੰਧੀ ਪੁਲਿਸ ਪ੍ਰਸ਼ਾਸਨ ਨੂੰ ਦੱਸਣ ਦੇ ਬਾਵਜੂਦ ਵੀ ਕੋਈ ਵੀ ਕਾਰਵਾਈ ਨਹੀਂ ਹੋਈ। ਉਨ੍ਹਾਂ ਆਖਿਆ ਕਿ ਅਗਰ ਉਨ੍ਹਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਐਸਪੀ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨਗੇ।
ਸਰ, ਸਾਡੇ ਨਾਲ ਜਿੱਦਾਂ ਮਤਲਬ ਕਿ ਮੈਨੂੰ ਆਣ ਕੇ ਉਹਨੇ ਤਿੰਨ ਬੰਦਿਆਂ ਨੇ ਸਾਡੇ ਨਾਲ ਕੁੱਟਮਾਰ ਕੀਤੀ, ਜਿਹਦਾ ਨਾਮ ਹੈਗਾ ਕੁਲਵਿੰਦਰ ਕਿੰਦਾ, ਜਤਿੰਦਰ ਸਿੰਘ ਤੇ ਪ੍ਰਦੀਪ ਸਿੰਘ। ਉਹਨਾਂ ਨੇ ਆਣ ਕੇ ਮੇਰੇ ਪਹਿਲਾਂ ਹਸਬੈਂਡ ਦੇ ਨਾਲ ਕੁੱਟਮਾਰ ਕਰਨੀ ਸਟਾਰਟ ਕਰਤੀ। ਉਸ ਤੋਂ ਬਾਅਦ ਮੇਰੇ ਨਾਲ ਉਹਨੇ ਬਹੁਤ ਜ਼ਿਆਦਾ ਗਾਲੀ ਗਲੋਚ ਕੀਤੀ ਤੇ ਕੁੱਟਣਾ, ਧੱਕਾ ਮੁੱਕੀ ਕਰਨੀ ਸਟਾਰਟ ਕਰ ਦਿੱਤੀ।
ਕੁੱਟ ਮਾਰਨ ਦਾ ਕਾਰਨ ਕੀ ਹੈ ਸਾਹਮਣੇ?
ਕਾਰਨ ਸਰ, ਸਾਡੇ ਨਾ ਤਾਰਾਂ ਸੀਗੀਆਂ, ਜਿਹਦੀ ਸਾਡੇ ਪੰਜ ਘਰਾਂ ਨੂੰ ਤਾਰਾਂ ਆਉਂਦੀਆਂ ਸੀ। ਉਹ ਅਸੀਂ ਗਏ ਹੋਏ ਸੀ ਦਵਾਈ ਲੈਣ ਤੇ ਜਦੋਂ ਅਸੀਂ ਵਾਪਸ ਆਏ, ਤਾਰਾਂ ਟੁੱਟੀਆਂ ਪਈਆਂ ਹੋਈਆਂ ਸੀਗੀਆਂ। ਮੇਰੇ ਹਸਬੈਂਡ ਨੇ ਇਹੀ ਗੱਲ ਕਹੀ ਬਿਜਲੀ ਵਾਲਿਆਂ ਨੂੰ ਕਿ ਜਿੱਦਾਂ ਤੁਸੀਂ ਤਾਰਾਂ ਇਹ ਭਾਜੀ ਉਹ ਅਸੀਂ ਪਵਾਈਆਂ ਨਵੀਆਂ, ਜੇ ਤਾਂ ਸਾਡਾ 6 ਤੋਂ 7000 ਰੁਪਈਆ ਖਰਚਾ ਆ ਚੁੱਕਾ ਆ, ਵੀ ਤੁਸੀਂ ਭਾਜੀ ਇਸੇ ਤਰ੍ਹਾਂ ਤਾਰਾਂ ਵਾਪਸ ਪਾ ਦਈਓ। ਇੰਨੀ ਗੱਲ ਕਹਿ ਕੇ ਅਸੀਂ, ਮੇਰਾ ਹਸਬੈਂਡ ਘਰ ਆ ਗਏ। ਅਸੀਂ ਬਾਹਰ ਆਪਣੇ ਘਰ ਦੇ ਬਾਹਰ ਬੈਠੇ ਹੋਏ ਸੀਗੇ। ਉਸ ਤੋਂ ਬਾਅਦ 5-10 ਮਿੰਟ ਬਾਅਦ ਕਿੰਦਾ ਐਮਸੀ ਉੱਥੇ ਆਇਆ। ਮੇਰੇ ਹਸਬੈਂਡ ਨੂੰ ਬਾਜ ਮਾਰ ਕੇ ਕਹਿੰਦੇ, "ਇੱਧਰ ਆ ਵੱਡਿਆ ਬਦਮਾਸ਼ਾ।" ਤੇ ਇਹ ਜਦੋਂ ਉੱਥੇ ਗਏ ਆ ਤੇ ਉਹਨੇ ਨਾਲ ਹੀ ਗਾਲੀ ਗਲੋਚ ਕਰਨੀ ਸਟਾਰਟ ਕਰ ਦਿੱਤੀ। ਤੇ ਅਸੀਂ ਉਸ ਤੋਂ ਬਾਅਦ ਮੈਂ ਆਪਣੇ ਹਸਬੈਂਡ ਨੂੰ ਲੈ ਕੇ ਘਰ ਆ ਗਈ। ਜਦੋਂ ਘਰ ਆਏ, 5-10 ਮਿੰਟਾਂ ਬਾਅਦ ਉਹਨਾਂ ਦੇ ਬੇਟੇ ਨੇ ਫੋਨ ਕੀਤਾ ਮੇਰੇ ਹਸਬੈਂਡ ਨੂੰ ਆਣ ਕੇ ਵੀ ਤੂੰ ਮੇਰੇ ਡੈਡੀ ਨੂੰ ਗਲਤ ਬੋਲਿਆ। ਮੇਰੇ ਹਸਬੈਂਡ ਕਹਿੰਦੇ ਵੀ ਮੈਂ ਤੇਰੇ ਡੈਡੀ ਦੇ ਨਾਲ ਕੋਈ ਇੱਦਾਂ ਦੀ ਗੱਲਬਾਤ ਨਹੀਂ ਕੀਤੀ, ਵੀ ਤੇਰੇ ਡੈਡੀ ਨੇ ਸਾਨੂੰ ਗਾਲੀ ਗਲੋਚ ਕਰਨੀ ਸਟਾਰਟ ਕੀਤੀ। ਫੇਰ ਫੋਨ ਕੀਤਾ 2 ਮਿੰਟ ਬਾਅਦ, ਕਹਿੰਦੇ ਕਿੱਥੇ ਆਏ? ਕਹਿੰਦੇ ਮੈਂ ਘਰ ਵਾਂ। ਇਹ ਕਹਿੰਦੇ ਮੈਂ ਘਰ ਵਾਂ ਤੇ ਉਹ ਕਹਿੰਦੇ ਕੋਈ ਨਹੀਂ, ਅਸੀਂ ਤੈਨੂੰ ਆ ਗਏ ਹੁਣੇ ਘਰ। ਤੇ ਆਣ ਕੇ ਸਰ, ਜਦੋਂ ਮੈਂ ਇੱਦਾਂ ਗੇਟ ਖੋਲ੍ਹਿਆ, ਮੈਂ ਇਹਨਾਂ ਨੂੰ ਤਾਂ ਬਾਹਰ ਆਉਣ ਨਹੀਂ ਦਿੱਤਾ। ਪਹਿਲਾਂ ਮੈਂ ਆਣ ਕੇ ਜਦੋਂ ਗੇਟ ਖੋਲ੍ਹਿਆ, ਉਹਨੇ ਮੇਰੇ ਨਾਲ ਗਾਲੀ ਗਲੋਚ ਕਰਨੀ ਸਟਾਰਟ ਕਰ ਦਿੱਤੀ। ਉਹ ਗਾਲੀ ਗਲੋਚ ਸੁਣ ਕੇ ਮੇਰੇ ਜਦੋਂ ਹਸਬੈਂਡ ਬਾਹਰ ਆਏ ਤੇ ਉਹਨੇ ਨਾਲ ਹੀ ਇਹਨਾਂ ਨੂੰ ਕੁੱਟਣਾ ਸਟਾਰਟ ਕਰ ਦਿੱਤਾ।
ਤੁਹਾਡੇ ਹਸਬੈਂਡ ਉੱਚ ਅਧਿਕਾਰੀ ਨੂੰ ਕਿਸੇ ਨੂੰ ਮਿਲੇ?
ਹਾਂਜੀ।
ਹਾਂਜੀ, ਹਾਂਜੀ।
ਐਸਐਸਪੀ ਸਾਹਿਬ ਮਿਲੇ ਸੀਗੇ ਜੀ ਸਾਹਿਬ ਨੂੰ, ਤੇ ਅਸੀਂ ਉਹਨਾਂ ਨੂੰ ਕਾਲ ਵੀ ਲਾਈ ਸੀਗੀ ਤੇ ਉਹਨਾਂ ਨੇ ਸਾਡੀ ਕਾਲ ਦਾ ਕੋਈ ਜਵਾਬ ਨਹੀਂ ਦਿੱਤਾ ਜੀ। ਤੇ ਆਪਾਂ ਐਸਪੀ ਮੈਡਮ ਨੂੰ ਵੀ ਮਿਲੇ ਸੀਗੇ ਇੱਥੇ, ਦੋ ਤਿੰਨ ਵਾਰੀ ਇੱਥੇ ਮਿਲ ਚੁੱਕੇ। ਡੀਐਸਪੀ ਸਾਹਿਬ ਨੂੰ ਆਪਾਂ 10 ਵਾਰੀ ਆਪਾਂ ਜਾ ਚੁੱਕੇ ਹਾਂ, ਉੱਥੇ ਵੀ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ 16-17 ਦਿਨ ਹੋ ਚੁੱਕੇ ਹਨ।
ਅਗਰ ਤੁਹਾਡੀ ਨਹੀਂ ਸੁਣਵਾਈ ਹੁੰਦੀ, ਅਗਲੀ ਰਣਨੀਤੀ ਕੀ ਹੈ?
ਆਪਾਂ ਇੱਥੇ ਧਰਨਾ ਲਾਵਾਂਗੇ ਜੀ ਐਸਪੀ ਦਫ਼ਤਰ ਮੂਹਰੇ ਤੇ।
ਇਸ ਦੌਰਾਨ ਜਦੋਂ ਸਾਬਕਾ ਕੌਂਸਲਰ ਕੁਲਵਿੰਦਰ ਸਿੰਘ ਕਿੰਦਾ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ ਹੈ। ਉਨ੍ਹਾਂ ਕਿਹਾ ਕਿ ਉਨ੍ਹਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਮਾਰਕੁੱਟ ਨਹੀਂ ਕੀਤੀ ਗਈ, ਜਦਕਿ ਉਲਟਾ ਉਸ ਪਰਿਵਾਰ ਨੇ ਉਨ੍ਹਾਂ ਨਾਲ ਗਾਲੀ ਗਲੋਚ ਕੀਤਾ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸੁਖਚੈਨ ਨਗਰ ਦੇ ਵਿੱਚ ਨਾ ਇੱਕ ਦਿਨ ਕਾਰਪੋਰੇਸ਼ਨ ਦਾ ਟਰੱਕ ਲੰਘ ਰਿਹਾ ਸੀ ਉਹ ਟਰੱਕ ਲੰਘਣ ਦੇ ਨਾਲ ਉਹ ਸਾਰੀਆਂ ਤਾਰਾਂ ਤੋੜ ਗਿਆ। ਜਦੋਂ ਤਾਰਾਂ ਤੋੜ ਗਿਆ ਤਾਂ ਮੈਨੂੰ ਉੱਥੋਂ ਫੋਨ ਆਇਆ, ਆਪਣੇ ਜਿਹੜੇ ਉੱਥੇ ਰਹਿੰਦੇ ਆਪਣੇ ਵਾਰਡ ਦੇ ਬੰਦੇ ਆ, ਵੀ ਭਾਜੀ ਵੀ ਇੱਕ ਟਰੱਕ ਤਾਰਾਂ ਤੋੜ ਗਿਆ, ਵੀ ਅੱਗ ਲੱਗ ਗਈ ਹੈ। ਮੈਂ ਉਸੇ ਵੇਲੇ ਬਿਜਲੀ ਬੋਰਡ ਨੂੰ ਫੋਨ ਕਰਕੇ ਉਹਨਾਂ ਨੂੰ ਭੇਜਿਆ ਤੇ ਉਹਨਾਂ ਨੇ ਆਪਣੇ ਮੁੰਡੇ ਲਾ ਕੇ ਤਾਰਾਂ ਸਹੀ ਕਰ ਰਹੇ ਸੀ। ਤੇ ਜਦੋਂ ਤਾਰਾਂ ਸਹੀ ਲਾਇਆ ਤਾਂ ਜੁਗਰਾਜ ਸਿੰਘ ਉਹਨਾਂ ਨੂੰ ਕਹਿ ਰਿਹਾ ਸੀ ਕਿ ਮੈਨੂੰ ਕੰਮ ਨਹੀਂ ਕਰਨ ਦੇ ਰਿਹਾ ਸੀ, ਉਹਨਾਂ ਨੂੰ ਪਰੇਸ਼ਾਨ ਕਰਦਾ ਸੀ। ਤੇ ਕੁਝ ਸਮੇਂ ਬਾਅਦ ਅਸੀਂ ਉੱਥੋਂ ਲੰਘ ਰਹੇ ਸੀ, ਮੈਂ ਤੇ ਮੇਰੀ ਵਾਈਫ ਹੈ ਜਿਹੜੀ ਮੌਜੂਦਾ ਐਮਸੀ ਆ, ਤੇ ਅਸੀਂ ਉਸ ਵੇਲੇ ਉਹਨੂੰ ਕਿਹਾ ਜੁਗਰਾਜ ਨੂੰ ਵੀ ਭਾਈ ਤੂੰ ਇਹਨਾਂ ਨੂੰ ਕਿਉਂ ਤੰਗ ਪਰੇਸ਼ਾਨ ਕਰ ਰਿਹਾ, ਇਹਨਾਂ ਨੂੰ ਕੰਮ ਕਰਨ ਦੇ, ਮੈਂ ਤੇਰਾ ਮਤਲਬ ਬਾਪ ਲੱਗਦਾ, ਮੇਰੇ ਬੇਟੇ ਨਾਲ ਉਹ ਪੜ੍ਹਦਾ ਰਿਹਾ ਮੁੰਡਾ, ਇਸ ਕਰਕੇ ਮੈਂ ਉਹਨੂੰ ਉਸੇ ਅਹੁਦੇ ਨਾਲ ਗਿਆ ਜਦੋਂ ਮੇਰੇ ਬੇਟੇ ਨਾਲ ਪੜ੍ਹਦਾ ਕਰਕੇ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਵੀ ਮੈਨੂੰ ਵੀ ਮੰਦੀ ਚੰਗੀ ਸ਼ਬਦਾਵਲੀ ਬੋਲੀ, ਮੇਰੀ ਵਾਈਫ ਨੂੰ ਵੀ ਬੋਲੀ ਵੀ ਤੂੰ ਐਮਸੀ ਨਹੀਂ, ਤੇਰੀ ਵਾਈਫ ਐਮਸੀ ਆ, ਜਾਂ ਹੋਰ ਵੀ ਗਲਤ ਮਲਤ ਕਾਫੀ ਲਫ਼ਜ਼ ਉਹਨੇ ਬੋਲੇ। ਅਸੀਂ ਫੇਰ ਵੀ ਉਹਨੂੰ ਕੁਛ ਨਹੀਂ ਕਿਹਾ, ਇਹ ਕਹਿ ਕੇ ਅਸੀਂ ਚਲੇ ਗਏ। ਤੇ ਉਸ ਵੇਲੇ ਉਸ ਤੋਂ ਬਾਅਦ ਥੋੜ੍ਹੇ ਦਰਮਿਆਨ ਉਹਨੇ ਮੇਰੇ ਬੇਟੇ ਨਾਲ ਗੱਲ ਕੀਤੀ ਜਾਂ ਬੇਟੇ ਨੇ ਉਹਨੂੰ ਫੋਨ ਕੀਤਾ, ਉਹਨਾਂ ਦੀ ਗੱਲਬਾਤ ਹੋਈ ਤੇ ਉਹਨਾਂ ਨੇ ਉੱਥੇ ਬੁਲਾਇਆ ਤੇ ਬੁਲਾ ਕੇ ਉਹ ਗੱਲਬਾਤ ਕਰਦੇ ਕਰਦੇ ਉਹ ਝਗੜ ਪਏ, ਮੈਂ ਉਹਨਾਂ ਨੂੰ ਛੁਡਾ ਦਿੱਤਾ। ਉਹ ਤੋਂ ਬਾਅਦ ਵੀ ਉਹਨਾਂ ਨੇ ਫੇਰ ਲੇਡੀ ਨੇ ਬਹੁਤ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ, ਕੋਈ ਹਿਸਾਬ ਨਹੀਂ। ਉਹ ਤੋਂ ਬਾਅਦ ਜਦੋਂ ਅਸੀਂ ਉਹਨੂੰ ਪੁੱਛਣ ਲੱਗੇ ਜਾਂ ਬੋਲ ਗਿਆ ਤੇ ਉਹ ਅੰਦਰ ਵੜ ਗਏ। ਉਹ ਤੋਂ ਬਾਅਦ ਉਹਨਾਂ ਨੇ ਲੇਡੀ ਨੇ ਪਹਿਲਾਂ ਮੂਹਰੇ ਆਪ ਆ ਗਈ, ਆਪ ਢਾਲ ਬਣ ਕੇ ਉਹਨੇ ਮੁੰਡੇ ਨੇ ਮੇਰੇ ਭਤੀਜੇ ਦੇ ਕਿਰਪਾਨ ਮਾਰੀ ਪ੍ਰਦੀਪ ਸਿੰਘ ਨੇ। ਪ੍ਰਸ਼ਾਸਨ ਦੇ ਧਿਆਨ ਵਿੱਚ ਆ, ਗੁਰਮੁਖ ਸਿੰਘ ਨੂੰ ਉਹਦੀ ਪੂਰੀ ਸੀਡੀ ਬਣਾ ਕੇ ਦੇ ਦਿੱਤੀ ਆ ਵੀ ਉਹਦੇ ਵਿੱਚ ਤੂੰ ਚੈੱਕ ਕਰ, ਜੇ 1% ਵੀ ਕਿਸੇ ਦੀ ਗਲਤੀ ਹੋਈ ਫੇਰ ਸਾਨੂੰ ਦੱਸ ਦੇ।